ਵਾਲਮਿਕੀ ਅਧਿਕਾਰ ਸੁਰੱਖਿਆ ਸੈਨਾ ਵੱਲੋਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਗਿਆ ਨਕੋਦਰ ਵਿਖੇ ਆਮ ਆਦਮੀ ਪਾਰਟੀ ਦੇ ਵ代ਕਿੰਦਰਜੀਤ ਕੌਰ ਮਾਨ ਦੀ ਅਗਵਾਈ ਦੇ ਵਿੱਚ ਵਾਲਮਿਕੀ ਅਧਿਕਾਰ ਸੁਰੱਖਿਆ ਸੈਨਾ ਦੇ ਮੁਖੀ ਬਲਵਿੰਦਰ ਮਾਲੜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਕੰਮ ਕਰਾਂਗੇ ਅਤੇ ਜੋ ਨਸ਼ਿਆਂ ਦਾ ਕਾਰੋਬਾਰ ਨੌਜਵਾਨ ਕਰਦੇ ਹਨ ਉਹਨਾਂ ਨੂੰ ਵੀ ਰੋਕਣ ਦੀ ਕੋਸ਼ਿਸ਼ ਕਰਾਂਗੇ। ਅੱਜ ਜਿਹੜਾ ਹੈਗਾ ਸਾਡੀ ਪਾਰਟੀ ਦੇ ਵੱਡਾ ਵਾਤਾ ਹੋਇਆ। ਨੌਜਵਾਨ ਜਿਹੜਾ ਹੈਗਾ ਅੱਜ ਆਮ ਆਦਮੀ ਪਾਰਟੀ ਸ਼ਾਮ ਹੋਇਆ ਕਿਸ ਤਰ੍ਹਾਂ ਦੇ? ਅੱਜ ਬਲਵਿੰਦਰ ਸਿੰਘ ਜੀ ਮਾਲੜੀ ਦੀ ਅਗਵਾਈ ਦੇ ਵਿੱਚ ਔਰ ਇਹ ਨੌਜਵਾਨ ਬੱਚੇ ਫੌਜੀ ਇਹਨਾਂ ਦੀ ਅਗਵਾਈ ਦੇ ਵਿੱਚ ਭਗਵਾਨ ਬਾਲਮੀਕਰ ਅਧਿਕਾਰ ਸੁਰੱਖਿਆ ਸੈਨਾ ਜਿਹੜੀ ਆ ਉਹਦੀ ਪੂਰੀ ਜਿਹੜੀ ਬਾਡੀ ਆ ਇਹਨਾਂ ਦੀ ਚਾਹੇ ਉਹ ਸਾਡੇ ਹਲਕੇ ਦੀ ਹੋਵੇ ਨੇੜੇ ਤੜ ਦੀ ਹੋਵੇ ਇਹਨਾਂ ਨੇ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਇਹਨਾਂ ਦੀ ਬਾਡੀ ਕੰਮ ਕਰਦੀ ਆ ਉਹ ਸਾਰੀ ਦੀ ਸਾਰੀ ਨੇ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਅੱਗੋਂ ਤੋਂ ਇਹ ਸਾਰੇ ਵਰਕਰ ਸਾਰੇ ਜਿੰਨੇ ਵੀ ਇਹਨਾਂ ਦੀ ਜਿੰਨੀ ਵੀ ਬਾਡੀ ਬਣੀ ਹੋਈ ਆ ਪੰਜਾਬ ਦੇ ਵਿੱਚ ਉਹ ਸਾਰੀ ਆ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ। 2027 ਦੇ ਵਿੱਚ ਇਸ ਤੋਂ ਬਾਅਦ ਬਿਲਕੁਲ ਰੋਜ਼ ਦੀ ਰੋਜ਼ ਕਹਿੰਦੇ ਹੁੰਦੇ ਨੇ ਬਾਹਾਂ ਤੇ ਜਿੰਨੀਆਂ ਹੁਣ ਉਹਨੀਆਂ ਘੱਟ ਔਰ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਸ਼ਮੂਲੀਅਤ ਅੱਜ ਇੱਥੇ ਕਾਟ ਜਿਹੜਾ ਨੌਜਵਾਨਾਂ ਦਾ ਉਹਦੇ ਤਹਿਤ ਸਾਨੂੰ ਬੜਾ ਵੱਡਾ ਮਲਮੀ ਬਲੂਕ ਆ ਔਰ ਸਾਨੂੰ ਇੱਕ ਤਾਕਤ ਵੀ ਮਿਲੇਗੀ ਔਰ ਆਉਣ ਵਾਲੀਆਂ 27 ਦੀਆਂ ਇਲੈਕਸ਼ਨਰੀ ਜਿਹੜੀ ਸ਼ੁਰੂਆਤ ਆ ਉਹ ਇਹਨਾਂ ਇਹੋ ਜਿਹੀਆਂ ਸ਼ਮੂਲੀਅਤ ਨੇ ਕਰ ਦਿੱਤੀ ਹੋਈ। ਸਰ ਜੀ ਭਗਵਾਨ ਵਾਲਮੀਕੀ ਅਦਗਾਰ ਸੁਰੱਖਿਆ ਸੈਨਾ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਮਾਲੜੀ ਜੋ ਕਿ ਅਸੀਂ ਆਪਣੀ ਪੂਰੀ ਯੂਥ ਵਿੰਗ ਨਾਲ ਭਗਵਾਨ ਵਾਲਮੀਕੀ ਸੁਰੱਖਿਆ ਸੈਨਾ ਵੱਲੋਂ ਅਸੀਂ ਅੱਜ ਆਮ ਆਦਮੀ ਪਾਰਟੀ ਬੀਬੀ ਇੰਦਰਜੀਤ ਕੌਰ ਮਾਨ ਜੀ ਨੂੰ ਸਮਰਥਨ ਦਿੱਤਾ ਹੈ ਜੀ ਸੋ ਅਸੀਂ ਇਹਨਾਂ ਨਾਲ ਮੋਢਾ ਨਾਲ ਮੋਢਾ ਜੋੜ ਕੇ ਅੱਗੇ ਇਸ ਪਾਰਟੀ ਨੂੰ ਵਧਾਵਾਂਗੇ ਔਰ ਮੇਰਾ ਯੂਥ ਵਿੰਗ ਪੂਰਾ ਨਾਲ ਹੈ ਜੀ ਇਹਨਾਂ ਵਿੱਚ ਕੁਝ ਅਹੁਦੇਦਾਰ ਵੀ ਸੀਗੇ ਜਿਨ੍ਹਾਂ ਨੂੰ ਅਹੁਦੇ ਦਿੱਤੇ ਸੀਗੇ ਚਲੋ ਮੌਕੇ ਦੇ ਮੁਤਾਬਕ ਸਾਡੇ ਕੋਲ ਨਾਮ ਨਹੀਂ ਲਏ ਹੋਏ ਸੋ ਅਸੀਂ ਬੇਨਤੀ ਸਰਕਾਰ ਅਗੇ ਵੀ ਸਾਡੀ ਇਹ ਬੇਨਤੀ ਹੈ ਔਰ ਮੇਰੀ ਆਪਣੇ ਯੂਥ ਬੈਂਗਲ ਬਿੰਗਵਲ ਵੀ ਇਹਹੀ ਬੇਨਤੀ ਹੈ ਕਿ ਅਸੀਂ ਵੱਧ ਤੋਂ ਵੱਧ ਸਾਥ ਦੇਵਾਂਗੇ ਔਰ ਆਉਣ ਵਾਲੇ ਸਮੇਂ ਵਿੱਚ ਵੀ ਵਧੀਆ ਪੁਵਿਕ ਔਰ ਨਸ਼ੇ ਤੋਂ ਮੁਕਤ ਪੰਜਾਬ ਨੂੰ ਕਰਾਵਾਂਗੇ